ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਤੇ ਵੱਡੇ ਕੱਦ ਕਾਠ ਵਾਲੀਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੱਗੇ ਵੀਰ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਫੇਰ ਲੈ ਆਂਦੇ ਹਾਥੀ।
ਮਨ ਹਾਥੀ ਜੱਗੇ ਵੀਰ ਆਉਣਗੇ। ਵੀਰ ਭਰਾਵਾਂ ਆਪਾਂ ਜਿਹੜੀ ਵੀਡੀਓ ਪਾਈ ਨਾ ਵੱਡੇ ਮਤਲਬ ਜਾਨਵਰਾਂ ਦੀ, ਬੜਾ ਮਤਲਬ ਵੀ ਆਪਾਂ ਨੇ ਉਹਨਾਂ ਨੇ ਲਾਈਕ ਕੀਤਾ ਉਹਨਾਂ ਨੂੰ।
ਠੀਕ ਹੈ, ਠੀਕ ਹੈ। ਹਾਂਜੀ,
ਹਾਂਜੀ ਹਾਂਜੀ, ਫੋਨ ਯਾਰ ਜੱਗੇ ਵੀਰ ਬਹੁਤਾ ਹੀ ਜ਼ਿਆਦਾ ਆਇਆ ਮੱਝਾਂ ਦਾ ਤੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਨਹੀਂ ਚੰਗੀਆਂ ਝੋਟੀਆਂ।
ਹਾਂਜੀ ਹਾਂਜੀ, ਹਾਂ ਚੰਗੀਆਂ। ਅੱਜ ਵੀ ਜੱਗੇ ਵੀਰ ਕੋਈ ਭਾਵੇਂ ਕੰਡਾ ਲੈ ਆਵੇ, ਲੀਟਰ ਲੈ ਆਵੇ, ਰਾਤ ਰਵੇ ਮੇਰੇ ਕੋਲ, ਕੰਡੇ ਤੇ ਚੜਾ ਚੜਾ ਆਪਾਂ ਦੁੱਧ ਦੇਣਾ ਆ।
ਅੱਛਾ ਜੀ, ਅੱਛਾ ਜੀ। ਤੇ ਕਿੰਨੇ ਦੁੱਧ ਤੋਂ ਸਟਾਰਟ ਹੈ ਅੱਜ?
ਦੁੱਧ 20 ਲੀਟਰ ਤੋਂ ਲੈ ਕੇ ਤੇ ਮੰਨ ਲਓ ਵੀ ਆਪਣੀ ਹੈਗੀ ਜੋ 15 ਤੋਂ ਲੈ ਕੇ 20 ਲੀਟਰ ਤੱਕ।
ਠੀਕ ਹੈ, ਠੀਕ ਹੈ। ਲਓ ਜੀ, 15 ਤੋਂ 20 ਲੀਟਰ ਵਾਲੀਆਂ ਝੋਟੀਆਂ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂ ਹਾਂਜੀ ਹਾਂਜੀ, ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚੀਨਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914494925।
ਠੀਕ ਹੈ ਜੀ। ਤੇ ਪਹਿਲੇ ਨੰਬਰ ਤੇ ਆ ਨਗੀਨਾ,
ਹਾਂਜੀ ਹਾਂਜੀ, ਪਹਿਲੇ ਨੰਬਰ ਤੇ ਨਗੀਨਾ ਹਰਿਆਣੇ ਦਾ।
ਤੇ ਦੱਸਿਓ ਬਾਈ ਇਹਦੇ ਬਾਰੇ ਫਿਰ।
ਇਹ ਜੱਗੇ ਵੀਰ ਪਰਸੋਂ ਆਪਾਂ ਗਏ ਹਾਂ ਹਰਿਆਣੇ, ਉਧਰੋਂ ਲਈ ਮੱਝ, ਉੱਥੇ ਕੰਡੇ ਤੇ ਚਾੜ ਕੇ ਵੀਰ ਜੀ ਨੇ ਦਿੱਤਾ 22 ਕਿਲੋ ਦੁੱਧ।
ਹਾਂਜੀ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਕਹਿਣ ਵਾਲਾ ਨਹੀਂ ਆ, ਸਾਡੇ ਕੋਲ ਵੀਡੀਓ ਰਾਤ ਦੀ ਵੀ ਹੈ ਤੇ ਦਿਨ ਦੀ ਵੀ ਰਾਤ ਵੀਡੀਓ ਪਈ ਆਪਣੇ ਕੋਲ, ਜਿਹੜੀ ਆਪਾਂ ਉੱਥੇ ਬਣਾਈ ਆ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਆ, ਹੁਣ ਆਪਣੇ ਕੋਲ ਆਣ ਕੇ ਤੁਹਾਨੂੰ ਪਤਾ ਵੀ ਇੱਕ ਸਬਰ ਹੈ ਕਿ ਨਾ ਆਣ ਕੇ ਪੱਠੇ ਨਹੀਂ ਖਾਂਦੀਆਂ।
ਹਾਂਜੀ ਹਾਂਜੀ,
ਹੁਣ ਆ ਟਾਈਮ 17 ਹੋ ਜੇ 18, ਇੰਨਾ ਕੰਡੇ ਤੇ ਚਾੜ ਕੇ ਦੁੱਧ ਦਵਾਂਗੇ।
ਠੀਕ ਹੈ, ਠੀਕ ਹੈ। ਤੇ ਕਿੰਨਵਾਂ ਸੂਆ ਸੂਈ ਏ?
ਹਾਂਜੀ ਹਾਂਜੀ, ਸੂਆ ਹੈ, ਸੂਈ ਹੈ ਕਿ ਦੂਸਰਾ ਪ੍ਰੋਪਰ।
ਠੀਕ ਹੈ, ਜਵਾਕ ਹੀ ਜੇ ਇਹਦੇ ਪਿੱਛੇ?
ਹਾਂਜੀ, ਮਗਰ ਇਹਦੇ ਕੱਟੀ ਆ ਗਈ ਬੜੀ ਚੰਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਜੇ।
ਹਾਂਜੀ,
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਲਓ ਵੀਰ ਜੀ,
ਲਓ ਬਾਈ ਜੀ, ਤਗੜੇ ਕੱਦ ਕਾਠ ਵਾਲੀ ਆ ਤੇ ਦੁੱਧ ਵੀ ਚੰਗਾ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਆ ਜਾ।
ਸੂਈ ਨੂੰ 20 ਤੋਂ 22 ਦਿਨ ਹੋ ਗਏ ਆ ਵੀਰ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, 20 ਤੋਂ 22 ਦਿਨਾਂ ਦੇ ਤਕਰੀਬਨ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ।
ਤੇ ਮੱਝ ਵੀ ਆ ਹਾਥੀ ਆ।
ਤੇ ਚੰਗੇ ਤਗੜੇ ਕੱਦ ਕਾਠ ਦੀ ਮਾਲਕਣ ਆ। ਤੇ ਕਰੋ ਚੈੱਕ, ਥੱਲਿਓਂ ਲਾਕੀ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ। ਬਾਈ ਕਹਿੰਦਾ ਕਿ 22 ਲੀਟਰ ਦੁੱਧ ਇੱਥੋਂ ਚੋ ਕੇ ਲਿਆਂਦਾ ਸੀ ਤੇ ਥੋੜਾ ਜਿਹਾ ਇੱਥੇ ਆ ਕੇ ਪੈਂਡੇ ਪੁੰਡੇ ਤੇ ਜਾਂ ਤੇ ਕੋਈ ਫਰਕ ਪੈ ਜਾਂਦਾ ਪੱਠਿਆਂ ਪੁੱਠਿਆਂ ਦਾ।
ਹਾਂਜੀ ਹਾਂਜੀ,
ਤੇ ਪਿਓਰ ਮੋਹਰਾ ਨਸਲ ਦੀ ਆ।
ਡੱਕ ਕੇ, ਡੱਕ ਕੇ।
ਤੇ ਚੱਲ ਜਾਣ ਦੋ। ਹਾਂਜੀ
ਮੱਝ ਗਾਂ ਦੀ ਆ ਜੱਗੇ ਵੀਰ, ਇਹਦਾ ਕੰਧਾਂ ਟੱਪ ਜਾਂਦੀ ਆ।
ਹਾਂਜੀ ਹਾਂਜੀ। ਲਓ ਬਾਈ, ਲਾਗੇ ਤੋਂ ਚੈੱਕ ਕਰਾਉਂਦੇ ਆ। ਫੁੱਟ ਫੁੱਟ ਬਾਹਰ ਨੂੰ ਬਣੀ ਪਈ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ।
ਇਹ ਤੋੜ ਦਈਏ ਕਰਾਂ ਵੀਰ ਜੀ,
ਕਰੋ ਜੀ ਚੈੱਕ।
ਤੋਰ ਦੇ, ਤੋਰ ਦੇ।
ਤੋੜ ਦਈਏ ਕਿਉਂਕਿ ਚੱਡਾ ਵੀਰ ਭਰਾਵਾਂ ਨੂੰ ਪੂਰਾ ਕਰਾ ਇੱਥੇ ਦਿਖਿਆ ਨਹੀਂ।
ਐਨ ਤੋਰ, ਐਨ ਕੱਢ ਲੈ ਇਹਨੂੰ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਲਓ, ਕੋਈ ਵੀ ਸ਼ੱਕ ਨਹੀਂ ਹੈਗਾ। ਤੇ ਕਿੰਨਾ ਭਰ ਦੂਗੀ ਦੁੱਧ ਇਹ?
ਦੁੱਧ ਜੱਗੇ ਵੀਰ ਇਹਨੇ ਫੇਰ ਓਨਾ ਹੀ ਕਰਨਾ ਆ ਜਿੱਥੇ ਜਾ ਕੇ ਜੀ ਲੱਗ ਗਈ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, 22 ਲੀਟਰ ਦੁੱਧ ਜਿਹੜਾ ਬਾਈ ਕਹਿੰਦਾ ਕਿ ਕੱਢੂਗੀ ਤੇ ਜਿਹੜਾ ਵੀਰ ਭਰਾ ਲੈ ਗਿਆ ਸਾਂਭ ਵਾਲਾ ਤੇ ਨਜ਼ਾਰੇ ਲੁੱਟੂਗਾ।
ਤੇ ਬਾਕੀ ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਵਾ, ਗਿੱਠੋਂ ਵੀ ਬਾਹਰ ਹੀ ਹੋਊਗਾ।
ਹਾਂਜੀ ਹਾਂਜੀ।
ਤੇ ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਜੋ ਵੀ ਦਿਖਾਉਂਦੇ ਆਪਾਂ ਲਾਗੇ ਤੋਂ ਤੁਹਾਨੂੰ। ਉਹ ਵੀ ਆਹ ਵਾਲਾ ਫੀਮੇਲ ਕਾਫ ਜੀ ਵੀ ਤੁਹਾਨੂੰ ਪਲਿਆ ਪਲਿਆ ਉਧਰ ਤੇ ਸੀਮਨ ਚੰਗੇ ਭਰਾਉਂਦੇ ਨਾ।
ਥਣ ਵੇਖੋ ਵੀਰ ਜੀ ਕਿਹੜੇ ਕਿਹੜੇ ਗੇਟ ਲੱਗੇ।
ਲਓ ਬਾਈ ਜੀ, ਕਰੋ ਚੈੱਕ, ਗਿੱਠੋਂ ਬਾਹਰ ਥਣ ਜਾਂਦੇ ਆ ਤੇ ਇਧਰੋਂ ਮਾੜੇ ਜਿਹੇ ਚੱਡਾ ਕਰੋ ਦੋਨੀ ਅੱਗੇ ਨੂੰ ਤੇ ਪਿੱਛੇ ਨੂੰ।
ਹਾਂਜੀ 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 ਹਾਂਜੀ। ਉਹ ਨਹੀਂ ਅੱਗੇ ਨੂੰ, ਉਹਨੇ ਪਿੱਛੇ ਨੂੰ ਜੱਗੇ ਵੀਰ, ਪਰ ਇਹ ਨਸਲ ਬਰੀਡ ਤੇ ਆ ਜਾਂਦੀ ਆ ਨਾ, ਵੇਖੋ ਹਨਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਤੇ ਨਾੜਾਂ ਨੂੜਾਂ ਵੀ ਬਾਈ ਚੱਡੇ ਤੇ ਚੰਗੀਆਂ ਆ ਗਈਆਂ ਜੇ।
ਹਾਂ, ਚੰਗੀਆਂ ਚੰਗੀਆਂ ਆ ਗਈਆਂ, ਚੰਗੀਆਂ ਆ ਗਈਆਂ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਜੱਗੇ ਵੀਰ ਉਹਨਾਂ ਨੇ ਤਾਂ ਸਾਨੂੰ ਇੱਕ ਨਾ ਡਰਾ ਦਿੱਤਾ 7 ਲੱਖ ਮੰਗ ਕੇ, ਅੱਗੋਂ ਤੁਸੀਂ ਦੱਸ ਦਿਓ।
ਅੱਛਾ ਜੀ, 7 ਲੱਖ।
ਹਾਂਜੀ ਹਾਂਜੀ।
ਮੈਂ ਹੁਣ ਇੱਥੇ ਕੁਝ ਨਹੀਂ ਦੱਸ ਸਕਦਾ,
ਆਪਾਂ 4 ਲੱਖ ਦੀ ਦੇ ਦਈਏ ਵੀਰ ਜੀ,
ਕਰੀਏ ਜਾਇਜ਼ ਜਿਹਾ।
ਜਿੰਨੇ ਦੀ ਆਖੋ ਨਹੀਂ ਦੇ ਦਾਂਗੇ ਜੱਗੇ ਵੀਰ। ਹੈਗੇ ਅੱਜ ਮੂਹਤ ਵਾਲਾ ਮਾਲ ਹੀ ਅੱਜ।
ਅੱਛਾ ਜੀ, ਨਹੀਂ ਖੁੱਲੀ ਛੋਟ ਕਰਨੀ ਆ ਕਿ ਜਾਂ
ਹਾਂਜੀ, ਖੁੱਲੀ ਖੁੱਲੀ ਖੁੱਲੀ।
ਦੱਸੋ ਵੀ?
ਤਿੰਨ ਤੋਂ ਅੰਦਰ ਲਿਆਈਏ।
3 ਤੋਂ ਅੰਦਰ।
ਚਲੋ 2.5 ਦੀ ਦੇ ਦਿੰਨੇ ਆ, 2.5 ਦੀ।
2.5 ਦੀ। ਅੱਛਾ, ਉਹ ਚੋਂ ਵੀ ਕਰੀਏ ਥੋੜਾ ਬੁਰਾ।
ਹਾਂਜੀ, ਹੋਰ ਕਰਨਾ ਜੇ, ਪਰ ਕੋਈ ਦਿੰਦਾ ਨਹੀਂ 20-22 ਕਿਲੋ ਵਾਲੀ। ਜੇ ਤੁਸੀਂ ਆਂਦੇ ਜੋ ਕਰ ਦਾਂਗੇ।
ਨਹੀਂ ਦਿੰਦਾ।
ਦੱਸੋ ਤੁਸੀਂ ਦੱਸ ਦਿਓ ਜੋ ਤੁਸੀਂ ਆਖ ਦੋ।
ਅੱਛਾ, ਕਿੰਨੀ? 5, 10,
10 10 ਹੋਰ,
10, 30,
30।
5 ਹੋਰ, ਇੱਕ 2 ਲੱਖ ਤੇ 25,000 ਦੀ ਹੋਊ ਤੇ 500 ਰੁਪਏ ਛੋੜ ਹੋਣੀ ਆ।
25, 2.25 ਲੱਖ ਦੀ। ਠੀਕ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 2.25 ਦੀ।
ਹਾਂਜੀ ਵੀਰ ਜੀ, ਕੋਈ ਮੇਰੇ ਘਰ ਆਣ ਕੇ ਚੋਵੇ, ਇਹ ਨਹੀਂ ਮੰਨਦਾ ਵੀ ਮੈਨੂੰ ਪੈਸੇ ਪਾ ਕੇ ਤੇ ਲੱਦ ਕੇ ਲੈ ਜੇ।
ਅੱਛਾ ਜੀ। ਹਾਂਜੀ ਹਾਂਜੀ।
ਮੇਰੇ ਘਰ ਚੋਵੇ, ਰਾਤ ਰਵੇ, ਸਭ ਕੁਝ ਕਰਕੇ ਦਵਾਂਗੇ ਜੱਗੇ ਵੀਰ, ਪਰ ਦਿੰਦਾ ਨਹੀਂ ਉਹਨੇ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਇੱਧਰੋਂ ਮਾੜੇ ਸਾਈਡ ਤੋਂ ਦਿਖਾਇਓ ਮਾੜੇ, ਇੱਧਰੋਂ ਵੇਖੋ ਬਣੀ ਪਈ ਆ।
2.25 ਦੀ ਦੇ ਜੂ ਤੇ ਕੋਈ ਆਖਿਓ।
ਹੂੰ।
ਨਹੀਂ ਬਿਲਕੁਲ ਠੀਕ ਹੈ, ਠੀਕ ਹੈ।
ਹੁਣ 17 ਜਾਂ 18 ਜਿੰਨਾ ਮੇਰੇ ਘਰ ਦੁੱਧ ਚੋ ਕੇ ਖੜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਦੁੱਧ ਫੇਰ 20 22 ਕਿਲੋ ਦੁੱਧ ਨਾ ਦਊ ਮੇਰੇ ਜੋ ਮਰਜ਼ੀ ਆਖਿਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗੇ ਕੱਦ ਕਾਠ ਵਾਲੀ ਆ ਤੇ ਕਰੋ ਬਾਕੀ ਲੇਵੇ ਲੂਵੇ ਦੀ ਬਣਤਰ ਜਿਹੜੀ ਬਹੁਤ ਹੀ ਚੰਗੀ ਮਹਾਰਾਜਾ ਤੋਂ ਬਖਸ਼ੀ ਹੋਈ ਆ।
ਕੱਦ ਵੇਖੋ ਜੱਗੇ ਵੀਰ, ਮੇਰੇ ਕਿੱਡੀ ਆ। ਹਾਂ, ਹਾਂਜੀ ਹਾਂਜੀ। ਮਹਾਰਾਜਾ ਮਹਾਰਾਜਾ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆ ਬਾਈ ਦੂਜੇ ਨੰਬਰ ਤੇ ਫਿਰ ਦੱਸਿਓ ਆ ਝੋਟੀ ਬਾਰੇ।
ਦੂਜੇ ਨੰਬਰ ਥੱਲੇ ਜੱਗੇ ਵੀਰ ਇਹ ਵੀ ਘਟਾ ਗਈ ਆ ਬੋਲਾ। ਇਹਦੇ ਥੱਲੇ ਬੋਲਾ ਹੈਗਾ ਸੀ 17 ਕਿਲੋ, ਹੁਣ ਇਹਦੇ ਵਕਤ ਉਹ 14 ਤੋਂ ਹੋਏ 13.5 14 ਕਿਲੋ ਦੇ ਇੰਨਾ ਤਿਆਰ ਜੀ ਬੋਲਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਬੌਲਾ ਹੀ ਬੌਲਾ।
ਇਹਨੂੰ ਕਹਿੰਦੇ ਨਾੜੂ ਕਿੱਲਾ ਛਿਆਂਦੇ ਨੇ ਸੂਈ ਸਾਰੀ ਤੇ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜ਼ਾ ਬੱਚਾ ਇਹਦੇ ਨਾੜੂ ਵੀ ਨਾਲ ਆ।
ਹਾਂਜੀ, ਤੀ ਦੂਸਰਾ ਸੂਆ ਸੂਈ ਹੈ ਕੀ ਇਹ, ਦੂਸਰਾ ਪ੍ਰੋਪਰ ਸੂਆ ਸੂਈ।
ਅੱਛਾ ਜੀ।
ਸਿੰਘ ਸੁੰਗ ਵੇਖੋ ਇਹਦੇ।
ਲਓ ਬਾਈ ਜੀ, ਸਿੰਗ ਸੁੰਗ ਕਾਹਦੀ ਸਿੰਗੀ ਆ ਨਿੱਕੀ ਨਿੱਕੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਕੱਦ ਕੁੱਦ ਇਹਦਾ ਵੀ ਚੰਗਾ ਆ ਗਿਆ ਵਾ। ਤੇ ਕਰੋ ਚੈੱਕ ਬਾਕੀ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਇਹਦੀ ਵੀ। ਇਹ ਕਿੰਨਾ ਭਰ ਜੂਗੀ ਦੁੱਧ?
ਜੱਗੇ ਵੀਰ ਦੁੱਧ ਇਹ ਵੀ ਜਿਹੜੇ ਉੱਥੇ ਭਰਨੇ ਨਸਲਾਂ ਤੁਹਾਨੂੰ ਪਤਾ ਹੀ ਚੰਗੀਆਂ ਉਧਰੋਂ ਲਿਆਉਂਦਾ ਆ।
ਹਾਂਜੀ ਹਾਂਜੀ।
ਦੁੱਧ ਤੇ ਇਹ ਵੀ ਮੇਰੇ ਖਿਆਲ ਨਾਲ ਵੀ 17-18 ਕਿਲੋ ਪਾਈ ਜਾਊਗੀ।
ਠੀਕ ਹੈ, ਠੀਕ ਹੈ। ਲਓ ਜੀ, 17-18 ਲੀਟਰ ਇਹ ਵੀ ਦੁੱਧ ਭਰੂਗੀ ਕਰਮ ਵਾਲੀ।
ਹਾਂਜੀ ਹਾਂਜੀ। ਭਰੋ
ਤੇ ਹੈ ਇਹ ਵੀ ਜੈਡ ਬਲੈਕ ਆ ਗਈ ਤੇ ਥਣ ਭਾਂਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਤੇ ਲਾਗੇ ਤੋਂ ਜ਼ਰੂਰ ਆਪਾਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਕਰੋ ਜੀ ਚੈੱਕ, ਚਾਰੇ ਪਾਸਿਓਂ ਇੱਕੋ ਜਿਹਾ ਤੇ ਹੈ ਵੀ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ।
ਬਿੰਦੀਆਂ ਵਾਲਾ, ਬਿੰਦੀਆਂ ਵਾਲਾ ਜੱਗੇ ਵੀ, ਬਿੰਦੀਆਂ ਵਾਲਾ ਚੱਡਾ, ਬਿੰਦੀਆਂ ਵਾਲਾ ਚੱਡਾ ਵੇਖੋ।
ਆ ਬਾਈ ਜੀ ਕਰੋ ਜੀ ਚੈੱਕ। ਲਓ ਬਾਈ ਜੀ, ਅੱਖਾਂ ਵਾਲਾ ਚੱਡਾ ਆ ਗਿਆ ਜੀ।
ਹਾਂਜੀ, ਪਤਾ ਕੀ ਗੱਲ ਜੱਗੇ ਵੀ, ਜਦੋਂ ਸਫ਼ਰ ਤੋਂ ਡੰਗਰ ਆਉਂਦਾ ਨਾ, ਫਿਰ ਤੁਹਾਨੂੰ ਪਤਾ ਹੀ ਜਾ ਕੇ ਹਫ਼ਤੇ ਬਾਅਦ ਸੈੱਟ ਹੁੰਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਇਹ ਜੇ ਕੋਈ ਵੀਰ ਭਰਾ ਲੈ ਜੂ, 8 ਦਿਨ ਜਾ ਕੇ ਚੋਊ, ਫਿਰ ਦੱਸੂਗਾ ਵੀ ਫਲਾਣੇ ਮੱਝਾਂ ਲਿਆਈਆਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਨਹੀਂ, ਇਹ ਗੱਲ ਬਿਲਕੁਲ ਸਹੀ ਆ ਵੀ ਜਾ ਕੇ 2-4 ਦਿਨ ਹੁਣ ਤੁਸੀਂ ਵੀ ਸਾਂਭਦੇ ਜੇ ਤੇ ਫੇਰ ਪਤਾ ਲੱਗਦਾ ਵੀ ਦੁੱਧ ਤੁਰੂ ਗਈਆਂ।
ਆਪਾਂ ਸਾਂਭਣ ਡਏ ਆ। ਮੰਨ ਲਓ ਵੀਰ ਜੀ, ਉੱਥੋਂ ਨਾ 21 ਕਿਲੋ ਤੇ ਕੁਛ ਗ੍ਰਾਮ ਇਹਨੇ ਦੁੱਧ ਮੰਨ ਲਾ ਵੀ ਭਰਿਆ ਸੀ, ਕੰਡੇ ਤੇ ਚੜਾ ਕੇ ਦੁੱਧ ਲਿਆਂਦਾ ਵੀ ਜੀ।
ਅੱਛਾ ਜੀ,
ਆਪਾਂ ਰਕਮ ਕਰੀ, ਆਪਾਂ ਕੰਡੇ ਚੜਾ ਕੇ ਲਿਆਉਣਾ।
ਠੀਕ ਹੈ ਜੀ।
ਹੁਣ ਆਪਣੇ ਕੋਲ ਆਣ ਕੇ ਘਟ ਗਈ ਆ, ਪਰਸੋਂ ਦੀ ਆਈ, ਇਹਨੇ ਦਿਹਾੜੀ ਪੱਠੇ ਨਹੀਂ ਖਾਦੇ।
ਘਟ ਗਈ ਆ। ਨਹੀਂ, ਇਹ ਗੱਲ ਇਹ ਆਪਾਂ ਤਾਂ ਹੀ ਆਪਾਂ ਸਾਂਝੀ ਰਹਿਣਾ ਕਰਨ ਵੀ ਕੋਈ ਵੀਰ ਭਰਾ ਖੜਦਾ ਆਪਣੇ ਕੋਲੋਂ, ਅਗਲੇ ਦਿਨ ਜਾ ਕੇ ਬਰਾਬਰ ਥੋੜੀ ਦੁੱਧ ਹੋ ਜਾਣਾ।
ਠੀਕ ਆ, ਅੱਜ ਵੀ ਨਹੀਂ ਪੱਠੇ ਖਾਦੇ। ਹਾਂ, ਨਾ ਬਰਾਬਰ ਨਹੀਂ ਦੇਣਾ, ਹਫਤਾ ਲੱਗਦਾ ਸਾਹਮਣਾ ਤੇ ਵੀਰ ਜੀ।
ਸਾਂਭਣ ਲੱਗਿਆ।
ਆਹ ਗੱਲ ਆ, ਹੁਣ ਉਹਦੇ ਥੱਲੇ ਮੰਨ ਲਾ ਵੀ 17 18 ਕਿਲੋ ਦੁੱਧ ਆ, ਤੇ ਅਸੀਂ ਤਾਂ ਮੰਨ ਲਾ ਵੀ 2-4 ਦਿਨ ਜਾ ਕੇ ਸੈੱਟ ਹੋ ਗਈ ਤੇ ਦੁੱਧ ਫਿਰ 22 23 ਕਿਲੋ ਵੀ ਭਰ ਜਾਣਾ।
ਹਾਂਜੀ ਹਾਂਜੀ, ਕਰ ਜਾਣਾ, ਕਰ ਜਾਣਾ, ਕਰ ਜਾਣਾ।
ਹਾਂਜੀ ਹਾਂਜੀ, ਇਹਦਾ ਜਾਇਜ਼ ਹੀ ਆ ਵੀਰ ਜੀ, ਇਹ ਇੱਕ 60 ਦੀ ਦੇ ਦਈਏ।
ਤੇ ਇਹਦਾ ਮੁੱਲ ਵੀਰ ਜੀ ਫਿਰ? ਅੱਛਾ ਜੀ, ਕਰੀਏ ਜਾਇਜ਼ ਹੈ ਜੀ।
ਕਰ ਲਓ ਜਿੰਨੇ ਦੀ ਆਖੋ ਕਰ ਲਓ।
ਨਹੀਂ, ਦੱਸ ਦਿਓ। ਹਾਂ ਨਾ ਜੀ।
ਹਾਂ ਨਾ ਜੀ।
ਹਾਂਜੀ
ਇਹ ਵੀਰ ਜੀ ਹਾਂ ਨਾ ਜਿਹੜੀ ਦੇਣੀ ਨਾ ਆਪਾਂ 1.40 ਦੀ ਦੇਵਾਂਗੇ।
ਹਾਂਜੀ। ਅੱਛਾ ਜੀ।
ਹਾਂ,
ਲਓ ਬਾਈ ਜੀ, 1,40,000 ਦੀ ਤੇ 16 ਤੋਂ 17 ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ ਕਰਮ ਵਾਲੀ।
40,000 ਦੀ ਭਰੂਗੀ ਭਰੂਗੀ।
ਤੇ ਬਾਕੀ ਹੈ ਵੀ ਚੰਗੇ ਕੱਦ ਕਾਠ ਵਾਲੀ ਤੇ ਪਿੰਡੇ ਦੇ ਨਾਲਾਂ ਨੂਲਾਂ ਚੰਗੀਆਂ ਆ ਗਈਆਂ।
ਆ ਆ ਗਈ ਜੋ ਬਾਰਡਰ ਮੇਰੇ ਏਰੀਏ ਦੀ ਇਹ ਮੱਝ, ਇਹ ਉਧਰ ਦੀ ਨਹੀਂ ਜੀ ਵੀਰ ਜੀ।
ਅੱਛਾ ਜੀ।
ਚਾਰ ਮੱਝਾਂ ਲਿਆਂਦੀਆਂ ਸੀ ਤੇ ਦੋ ਮੰਨ ਲਓ ਵੀ ਉਹ ਆਉਂਦਿਆਂ ਵੇਗੀਆਂ ਸੀ, ਇਹ ਦੋ ਵੀਡੀਓ ਆਤੇ ਆਪਾਂ ਡੱਕੀਆਂ ਸੀ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਮੇਰੇ ਬਾਰਡਰ ਏਰੀਏ ਦੀ ਮੱਝ ਜੇ, ਕੰਡਾ ਲੈ ਆਵੇ, 14 ਕਿਲੋ ਦੁੱਧ ਐ ਕੰਡੇ ਤੇ ਚਾੜ ਕੇ ਦਵਾਂਗੇ।
ਹਾਂਜੀ। ਅੱਛਾ ਜੀ।
ਮਗਰ ਆ ਕੱਟੀ ਜੇ ਲੀਲੀ ਦੀ ਫੇਰ ਸਾਰੀਆਂ ਨਿਸ਼ਾਨੀਆਂ ਇਹਦੀਆਂ ਆ ਗਈਆਂ ਕੱਟੀ ਦੀਆਂ ਵੀ।
ਲਓ ਬਾਈ ਜੀ, ਪਿੱਛੇ ਵੀ ਸਿੰਗ ਲਕਾਫ ਆ ਗਿਆ ਜੇ ਤੇ ਇਹ ਵੀ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਕਰਮ ਵਾਲੀ।
ਹਾਂ ਹਾਂਜੀ ਹਾਂਜੀ, ਦੂਸਰਾ ਪ੍ਰੋਪਰ ਸੂਆ ਸੂਈ ਹੈ, ਇਹ ਆਪਣੇ ਵੀਰ ਭਰਾ ਕੋਈ ਆਈ ਆ।
ਤੇ ਇਹ ਸੂਆ ਕਿੰਨਵਾਂ ਸੂਈ ਆ? ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ, ਦੁੱਧ ਦਾ ਪਤਾ ਕੀ ਜੱਗੇ ਵੀਰ, ਹੁਣ ਇਹਨੇ ਘਟਾ ਕੇ ਜੇ ਕਿਤੇ ਮੰਨ ਲਾ ਹਰਿਆ ਹੋਰਿਆ 15 16 ਕਿਲੋ ਮੱਝ ਇਹਨੇ ਦੁੱਧ ਭਰਨਾ।
ਤੇ ਕਿੰਨਾ ਕੁ ਭਰ ਜੂਗੀ ਇਹ?
ਇਹ ਵੱਡੀ ਮੱਝ ਨਸਲ ਵਾਲੀ ਮੱਝ ਆ।
ਅੱਛਾ ਜੀ,
14 ਕਿਲੋ ਬੜਾ ਹੁੰਦਾ।
ਠੀਕ ਹੈ, ਠੀਕ ਹੈ। 14 ਲੀਟਰ ਜਿਹੜਾ ਤਿਆਰ ਆ ਬਹੁਤ ਹੁੰਦਾ।
14 ਕਿਲੋ ਹੁਣ ਕੰਡੇ ਦਾ ਚਾੜ ਕੇ ਦੇਣਾ ਆਪਾਂ ਵੀਰ ਜੀ, ਕੰਡੇ ਦਾ ਚੜਾ ਕੇ ਦੇਣਾ, ਪਰ ਆ ਟੇਢੇ ਕੱਟ ਵਾਲੀ ਲੱਭਦੀ ਨਹੀਂ ਆ।
ਅੱਛਾ ਜੀ, ਠੀਕ ਹੈ, ਠੀਕ। ਪਿਓਰ ਦੀ ਆਖੋ। ਲਓ ਬਾਈ ਜੀ, ਕਰੋ ਮਣਕੀ ਅੱਖ ਤੇ ਕੱਦ ਕੁੱਦ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਝੋਟੀ ਦਾ।
ਹਾਂ,
ਤੇ ਬਾਕੀ ਜਿਹੜੀ ਪੂਛ ਵੇਖੋ ਤੁਸੀਂ ਥੱਲੇ ਕਹਿੰਦੀ, ਇਹ ਵੀ ਨਸਲਾਂ ਦੇ ਵਿੱਚ ਹੀ ਆ ਜਾਂਦੀ ਆ ਕਰ ਹਨਾ।
ਨਸਲ ਨਸਲ ਨਸਲ, ਅਸਲੀ ਨਸਲ ਇਹ ਆ ਵੀਰ ਜੀ।
ਠੀਕ ਆ, ਠੀਕ ਹੈ ਜੀ।
ਹਾਂ,
ਤੇ ਲੋ ਜੀ, ਥਣ ਭਾਂਡਾ ਤੇ ਬਹੁਤ ਹੀ ਚੰਗਾ ਇਹਨੂੰ ਵੀ ਕਰਮ ਵਾਲੀ ਨੂੰ ਲੱਗਾ ਵਾ। ਤੇ ਕਰੋ ਚੈੱਕ ਫੇਸ ਕੁਆਲਿਟੀ, ਸਿੰਗ ਸੁੰਗ ਵੀ ਬਹੁਤ ਚੰਗਾ ਆ ਗਿਆ ਵਾ। ਤੇ ਇਹ ਵੀ ਬਾਈ ਕਹਿੰਦਾ ਕਿ 15-16 ਲੀਟਰ ਜਿਹੜਾ ਦੁੱਧ ਭਰੂਗੀ। ਤੇ ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ, ਇਹਦਾ ਵੀ ਬਹੁਤ ਚੰਗਾ ਆ ਗਿਆ ਵਾ। ਤੇ ਝੋਟੀਆਂ ਬਾਈ ਦੇ ਕੋਲ ਸਾਰੀਆਂ ਚੰਗੀਆਂ, ਐਂਡ ਤੱਕ ਵੀਡੀਓ ਤੇ ਬਣੇ ਰਹੋ ਜਰੂਰ।
ਇਹ
ਤੇ ਚੜ੍ਹਦੀ ਤੋਂ ਚੜ੍ਹਦੀ ਝੋਟੀ ਤੁਹਾਨੂੰ ਦਿਖਾਵਾਂਗੇ। ਤੇ ਇਧਰੋਂ ਥਣਾਂ ਦਾ ਬਾਈ ਸਾਈਜ਼ ਗੈਪ ਕਰ ਸਕਦੇ ਤੁਸੀਂ ਚੈੱਕ ਲਾਗੇ ਤੋਂ, ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ ਤੇ।
ਜੱਗੇ ਵੀਰ, ਪੂਛ ਦੀ ਗੱਲ ਆ ਗਈ ਆ। ਇੱਧਰ ਦੇਖੋ, ਇੱਧਰ ਦੇਖੋ, ਆਹ ਵੇਖੋ, ਹੁਣ
ਹਾਂਜੀ ਹਾਂਜੀ
ਹੂੰ।
ਤੋਂ ਕਿੱਥੇ ਪੂਛ ਚਲ ਗਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਨਸਲ ਦੀ ਗੱਲ ਹੈ, ਨਸਲ ਐਵੇਂ ਨਹੀਂ ਘਰ ਘਰ ਪਲ ਜਾਂਦੀਆਂ।
ਠੀਕ ਹੈ, ਠੀਕ ਹੈ ਜੀ।
ਇਹ ਵੀਰ ਜੀ ਜਿਹੜੀ ਨਸਲ ਆ ਨਾ, ਇਹ ਉਹਨਾਂ ਕੋਲ ਪੁਰਾਣਾ ਹੀ ਖਰਨਾ, ਮੰਨ ਲਓ ਵੀ ਪਾਕਿਸਤਾਨ ਦਾ ਝੋਟਾ ਹੈ ਜੇ, ਮੰਨ ਲਓ ਵੀ ਉਹਦਾ ਗਾਂ ਰਵਾ ਤੁਰਿਆ ਜਾਂਦਾ, ਉਹਦੀਆਂ ਗਾਂ ਤਿਆਰ ਹੋਈਆਂ ਇਹ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਜੱਗੇ ਵੀਰ ਪਤਾ ਕੀ, ਜਿੱਦਾਂ ਦੀ ਇਹ ਬਰੀਡ ਆ, ਮੁੱਲ ਇਹ ਵੀ 2 ਲੱਖ ਹੀ ਕਰਾਉਂਦੀ ਆ।
ਹਾਂਜੀ। ਅੱਛਾ ਜੀ।
ਆਪਾਂ ਡੇਢ ਦੀ ਦੇ ਦਈਏ।
ਡੇਢ ਦੀ ਕਰ ਦਈਏ ਅੰਦਰ ਮੈਂ ਤੁਹਾਨੂੰ ਥੋੜਾ ਜਿਹਾ।
ਹਾਂਜੀ, ਕਰਾ ਲਓ ਜਿੰਨੇ ਦੇ ਦੇਖੋ, ਚੰਗੀ ਆ ਮੱਝ ਵੀ।
ਇਹ ਵੀ ਦੱਸ ਦਿਓ। ਹਾਂ ਨਾ ਆਪ ਹੀ।
1.35।
1.35 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਬਾਈ ਜੀ, 1,35,000 ਦੀ, ਤੇ ਦੁੱਧ ਇਹ ਵੀ ਚੰਗਾ ਭਰ ਜੂਗੀ ਕਿ ਕਰਨਾ ਮਾਨਤਾਨ
ਪੁੱਛ ਲਓ ਵੀ ਇਹਨੂੰ ਕਹਿਣ
ਕਰੀਏ ਥੋੜਾ ਬਹੁਤਾ ਨਾ।
ਕਰ ਦਈਏ ਮੈਂ ਤਾਂ ਨਾ।
ਤੇ ਚੰਗੀ ਹੈ ਮੱਝ, 14 ਕਿਲੋ ਦੁੱਧ ਆ।
ਨਹੀਂ ਚੰਗੀ ਆ, ਚਲੋ ਕੋਈ
ਜੋ ਤੁਸੀਂ ਆਖੋਗੇ ਉਹ ਮੰਨ ਲਾਂਗੇ।
ਪੰਜ ਛੱਡ ਦਈਏ ਫਿਰ।
ਪੰਜ ਜ਼ਿਆਦਾ ਧੱਕਾ ਹੋ ਜਾਣਾ, ਧੱਕਾ ਹੋ ਗਿਆ।
ਨਹੀਂ ਫਿਰ ਮੰਨ ਲਓ ਹੁਣ ਜੋ ਕਹਿ ਤਾ ਤੇ।
ਨਹੀਂ ਹੁੰਦਾ।
ਦੋ ਛੱਡਣਾ ਸੀ ਉਦਾਂ, ਧੱਕਾ ਹੋ ਗਿਆ, ਪਰ ਤੁਹਾਂ ਕਹਿਤਾ 1.30 ਦੀ।
ਅੱਛਾ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ, 1,30,000 ਦੀ, ਤੇ ਇਹ ਵੀ ਇੱਕੋ
ਇਹ ਤੇ ਨਸਲ ਹੀ ਵੇਖ ਲਓ ਨਾ, ਪਰ
ਨਹੀਂ, ਚੰਗੀ ਚੰਗੀ
ਜਿੱਡੀ ਆ।
ਨਸਲ ਦਾ ਮੁੱਲ ਪੈਣਾ ਵੀਰ ਜੀ,
ਹੈ।
ਨਹੀਂ ਬਿਲਕੁਲ
ਹੂੰ।
ਨਸਲ ਦਾ ਮੁੱਲ ਪੈਣਾ।
ਬਿਲਕੁਲ ਸਹੀ ਗੱਲ ਹੈ।
ਇਹ ਨਸਲਾਂ ਆ, ਨਸਲਾਂ।
ਤੇ ਸਿੰਘ ਸੁੰਗ ਵੀ ਜਿਹੜਾ ਬਾਕੀ ਬਹੁਤ ਹੀ ਚੰਗਾ ਆ ਗਿਆ ਵਾ, ਨਿੱਘਾ ਨਿੱਘਾ ਜਿਹਾ ਸਿੰਘ ਆ ਤੇ ਕਿਸੇ ਪਾਸਿਓਂ ਕੋਈ ਕਮੀ ਨਹੀਂ ਆ।
ਹਾਂ, ਚੰਗਾ ਆ ਗਿਆ। ਹਾਂਜੀ ਹਾਂਜੀ। ਆ ਵੀ ਪਿਓਰ ਲੀਲੀ ਰਾਵੀ ਵੀਰ ਜੀ।
ਅੱਛਾ ਜੀ ਬਾਈ, ਇਹਦੇ ਬਾਰੇ ਵੀ ਦੱਸੋ ਤੇ।
ਇਹ ਵੀਰ ਜੀ ਗੱਭਣ ਲਿਆਏ ਹਾਂ ਆਪਾਂ 100 ਮੱਝਾਂ ਨਾਲ ਪਾ ਕੇ, ਠੀਕ ਆ।
ਅੱਛਾ ਜੀ, ਅੱਛਾ ਜੀ।
ਇਹਨੇ ਮੰਨ ਲਓ ਵੀ ਜਦੋਂ ਬੜਾ ਸਬਰ ਸੁਬਰ ਸੀ ਨਾ, ਇਹ ਡੰਗਰ ਡੁੰਗਰ ਨੇ ਮਾਰਤਾ।
ਹਾਂਜੀ। ਅੱਛਾ ਜੀ।
ਤੇ ਮੱਝ ਪ੍ਰੋਪਰ ਸੂਈ ਆ, ਜੋਰ ਵੀ ਪ੍ਰੋਪਰ ਪਾਤੀ ਆ, ਪਰ ਇਹਨੇ ਬੱਚਿਆਂ ਨੇ ਦੋ ਤਿੰਨ ਸਾਹ ਹੀ ਲਏ ਆ।
ਹਾਂਜੀ। ਅੱਛਾ ਜੀ। ਅੱਛਾ ਅੱਛਾ, ਠੀਕ ਹੈ।
ਤਾਜ਼ੀ ਸੂਈ ਆ ਮੱਝ, 7 ਤੋਂ ਜਾਂ 8 ਜਿੰਨੀ ਬੋਲੀ ਜੋ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਬੌਲਾ ਹੀ ਬੌਲਾ ਜੇ ਤਿਆਰ ਜੇ 7 ਤੋਂ 8 ਲੀਟਰ ਦੇ ਵਿੱਚ ਵਿੱਚ।
ਹਾਂ, ਬੋਲਾ ਹੀ ਆ, ਬੋਲਾ ਬੋਲਾ ਹੀ। 8 ਕਿਲੋ ਵੀਰ ਜੀ ਤਿਆਰ ਜੀ।
ਅੱਛਾ ਜੀ।
ਝੋਟੀ ਦੂਜਾ ਸੂਆ ਸੂਈ ਆ। ਜੇ ਬੱਚਾ ਨਾ ਮਰਦਾ ਤੇ ਫਿਰ ਤੇ ਲੱਖ ਰੁਪਈਏ ਦੀ ਝੋਟੀ ਜੱਗੇ ਵੀਰ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਇਹਦਾ ਵੀ ਚੰਗਾ ਵਾ ਝੋਟੀ ਦਾ।
ਹਾਂ, ਇਹ ਵੀ ਅੱਖ ਲੀਲੀ ਰਾਵੀ ਆ ਗਈ।
ਇਹ ਵੀ ਨੀਲੀ ਰਾਵੀ ਦੀ ਹੈ, ਕਰੋ ਚੈੱਕ। ਤੇ ਮਣਕੀ ਅੱਖ ਆ ਗਈ ਜਿਹਦੀ, ਮੱਥੇ ਆ ਗਿਆ ਜੇ ਬਲੇਜ ਆ।
ਹਾਂਜੀ ਹਾਂਜੀ।
ਇਹ ਵੀ ਦੂਜਾ ਸੂਆ, ਪਹਿਲੇ ਸੂਏ ਕਿੰਨਾ ਕੁ ਭਰਿਆ ਨਹਿਰ?
ਪਹਿਲੇ ਸੂਏ ਜੱਗੇ ਵੀਰ ਆਂਦਾ 11-12 ਕਿਲੋ ਭਰਿਆ।
ਅੱਛਾ ਜੀ।
ਆਹ ਸਿੱਧੀ ਸੁੱਤੀ ਜੱਗੇ ਵੀਰ ਹੋਣੀ ਹੈ ਮੱਝ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ, ਇਹ ਵੀ ਸਫ਼ਰ ਦੇ ਵਿੱਚ ਵਾਈ ਆ, ਸਫ਼ਰ ਕਰਕੇ ਥੋੜਾ ਬਹੁਤਾ ਫਰਕ ਜ਼ਰੂਰ ਪੈ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਇੱਕ ਸੂਹ ਬਾਈ ਕਹਿੰਦਾ ਕਿ ਥੋੜਾ ਉਲਟ ਗਈ ਆ। ਫਿਰ ਗੱਡੀ 'ਚ ਸੂਈ ਬਾਈ ਕਿ ਜਾਂ ਘਰ ਆ ਗਏ?
ਨਹੀਂ ਨਹੀਂ, ਆਈ ਘਰ ਆਣ ਕੇ ਸੂਈ ਹੈ ਜੀ, ਗੱਡੀ 'ਚ ਨਹੀਂ ਸੂਈ, ਆਈ ਘਰ ਸੂਈ ਆਣ ਕੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਬਾਈ?
ਇਹ ਮੁਫਤ ਵਾਲੇ ਜੱਗੇ ਵੀਰ, ਇਹ ਤਾਂ ਬੱਚਾ ਨਾ ਮਾਰਦਾ, ਪੈਣਾ ਘਾਟਾ ਹੀ ਆ।
ਅੱਛਾ, ਇਹ ਫ੍ਰੀ ਵਾਲਾ ਹਿਸਾਬ ਆ। ਹਾਂਜੀ ਹਾਂਜੀ।
ਲਈ ਮਹਿੰਗੀ ਆਈ, ਤੁਸੀਂ ਆਣਾ ਝੂਠ ਮਾਰਦੇ ਆ।
ਅੱਛਾ ਜੀ।
ਇਹ 3 ਘੱਟ 90 ਦੀ ਪਈ ਸਾਨੂੰ।
ਅੱਛਾ ਜੀ।
ਹੁਣ ਜੋ ਘਾਟਾ ਪਾਉਣਾ ਪਾ ਦਿਓ ਤੁਸੀਂ, ਕਿਉਂ ਜੇ ਆਪਾਂ ਨਵੇਂ ਆਪਾਂ ਨੇ ਘਾਟੇ ਵੀ ਆਪਾਂ ਨੂੰ ਪੈਣੇ।
ਇਹ ਤੇ ਗੱਲ ਸਹੀ ਆ।
70 ਦੀ ਜੱਗੇ ਵੀਰ ਦੇ ਦਈਏ।
70 ਦੀ।
ਹਾਂਜੀ,
ਚਲੋ ਹੋਰ ਛੱਡ ਦਈਏ ਥੋੜੇ ਬਹੁਤੇ।
ਛੁਡਾ ਲਓ।
ਦੱਸ ਦੋ ਹਾਂ ਨਾ ਹੀ ਫਿਰ ਵੱਧ ਘੱਟ ਹੋ ਜਾਂਦਾ ਫਿਰ ਸਾਡੇ ਕੋਲ।
ਤੁਸੀਂ ਦੱਸਣਾ ਜੋ ਤੁਸੀਂ ਕਹਿ ਦੋਗੇ, ਜੋ ਤੁਸੀਂ ਕਹਿ ਦੋਗੇ।
66।
ਹਾਂਜੀ,
66।
ਬੜਾ ਧੱਕਾ ਫਿਰ ਤੇ ਪੂਰਾ ਮੈਨੂੰ ਘਾਟਾ ਤੇ ਅੱਗੇ ਬੜਾ ਪਿਆ।
ਹੈਂ, ਛੇਤੀ ਛੇਤੀ ਹਾਂ ਕਰਦੇ, ਅਸੀਂ ਹੋਰ ਘਟਾ ਦੇਣੀ ਲਾਂਗ।
ਕਿੰਨਾ ਹੀ?
ਹੈਂ, ਨਹੀਂ ਹੋਰ ਨਾ ਘਟਾਓ ਫਿਰ, ਚਲ ਬਸ।
ਹਾਂ, ਘਟਾ ਦਈਏ, 65 ਹੀ ਕਰ ਦਈਏ ਭਰਾ।
ਹੈਂ, ਇਹਦਾ ਘਾਟਾ ਕਿੰਨਾ ਹੋ ਗਿਆ ਜੱਗੇ ਵੀ? ਦੋ ਘਾਟਾ 90 ਦੀ ਲਈ।
ਚਲੋ ਜੋ ਹੋ ਗਿਆ ਹੋ ਗਿਆ ਕਿ।
ਵੀ ਚਲੋ ਹੋਰ ਬਥੇਰਾ ਗਿਆ, ਚਲੋ ਕੋਈ ਗੱਲ ਨਹੀਂ, ਹੁਣ ਭਲਾ ਕੀ ਚੱਕਰ ਹੈ।
ਪਤਾ ਕੀ ਗੱਲ ਆ,
ਹਾਂ
ਹਾਂਜੀ ਹਾਂਜੀ
ਜੇ ਆਪਾਂ ਕਹਿ ਤਾਂ ਦਿੰਦੇ ਆ ਨਾ ਵੀ ਵਪਾਰੀਆਂ ਨੂੰ ਨਫਾ ਤੇ
ਹਾਂ
ਹਾਂਜੀ।
ਘਾਟੇ ਵੀ ਵੇਖੋ ਇਦਾਂ ਪੈਂਦੇ ਆ, ਹਨਾ।
ਹਾਂ, ਇਹ ਤੇ ਗੱਲ ਹੈ।
ਅਸੀਂ ਸਾਰੀਆਂ ਮੱਝਾਂ ਵੇਚਾਂਗੇ ਨਾ, ਫਿਰ ਵੀ ਨਹੀਂ ਸਾਡੇ ਪੂਰੇ ਹੋਣੇ।
ਚਲੋ ਇਸ ਤਰ੍ਹਾਂ ਹੀ ਆ ਫਿਰ। ਹਾਂਜੀ ਹਾਂਜੀ।
ਹੂੰ
ਚਲੋ ਕੋਈ ਗੱਲ ਨਹੀਂ।
ਆਹ ਗੱਲ ਆ ਨਾ, ਆਹ ਗੱਲ ਆ। ਚਲੋ ਤੁਸੀਂ ਕਹਿ ਤਾ 65 ਦੀ, ਕਿਹਾ 65 ਦੀ ਦੇ ਦਾਂਗੇ।
65 ਦੀ।
ਕੋਈ ਲਵੇ ਸਾਹਮਣਾ ਵਾਲਾ ਮੇਰਾ ਵੀਰ, 10-11 ਕਿਲੋ ਦੁੱਧ ਇਹਨੇ ਦੇ ਦਈ ਜਾਣਾ ਆ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ।
ਹੂੰ।
ਇਹ ਕਿਹੜੀ ਵੀ ਬੁੱਢੜ ਆ, ਝੋਟੀ ਹੈਗੀ ਆ।
ਠੀਕ ਹੈ ਠੀਕ ਹੈ।
ਨਹੀਂ, ਵੱਡੀ ਝੋਟੀ
ਨਹੀਂ, ਝੋਟੀ ਚਾਹਦੇ ਕੱਦ ਕਾਠ ਵੀ ਚੰਗਾ ਵਾ।
ਹਾਂ, ਅਜੇ ਲੱਪੇ ਲੁੱਪੇ ਪੈੜੇ ਪੂੜੇ ਜੇ ਤੁਹਾਨੂੰ ਪਤਾ ਭੱਜੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਲਓ ਬਾਈ, ਬਿਲਕੁਲ ਜਿਹੜਾ ਜਾਇਜ਼ ਮੁੱਲ ਬਾਈ ਨੇ ਕਰਤਾ ਵਾ। ਤੇ ਆਜੋ ਐਂਡ ਤੇ ਇੱਕ ਹੋਰ ਆਪਾਂ ਬਾਈ ਦੱਸਿਓ।
ਇਹ ਤੋਹਫਾ ਹੀ ਆ।
ਅੱਛਾ ਜੀ।
ਇਹ ਆਪਣੀ ਵੀਡੀਓ ਵੇਖਣ ਡਈ, ਆਪਣੀ ਭੈਣ ਜਲੰਧਰ ਰਹਿੰਦੀ ਆ। ਆਪਾਂ ਝੂਠ ਥੋੜਾ ਮਾਰ ਕੇ ਆਪਾਂ ਮੁੰਡੇ ਕਿਸੇ ਨੂੰ ਦੇਣੇ ਨਾ ਲੈਣੇ ਆ।
ਅੱਛਾ ਜੀ। ਹਾਂਜੀ ਹਾਂਜੀ।
ਉਹਨੇ ਮੱਝਾਂ ਖੜੀਆਂ ਸੀ ਆਪਣੇ ਕੋਲ, ਇਹਨੇ ਉਹ ਭੈਣ ਨੇ ਮੱਝ ਲਈ ਆ, ਮੰਨ ਲਓ ਵੀ ਇਹ 3,80,000 ਦੀ, ਠੀਕ ਆ।
ਅੱਛਾ ਜੀ। ਅੱਛਾ ਜੀ।
24 ਕਿਲੋ ਦੁੱਧ ਭੈਣ ਨੇ ਦੁੱਧ ਮਿਣ ਕੇ ਲਿਆਂਦਾ ਆ।
ਠੀਕ।
ਉਹ ਆਂਦੀ ਜਿਹਨੂੰ ਵੀ ਦੇਣਾ ਹੋਇਆ, ਮੰਨ ਲਓ ਮੱਝ ਦੇਣੀ ਹੋਈ, ਮੇਰੇ ਨਾਲ ਭਾਵੇਂ ਇੱਕ ਵਾਰ ਗੱਲ ਕਰਾ ਦੇ, ਇਹਦੀ ਵੀਡੀਓ ਪ੍ਰੂਫ ਸਾਰਾ ਉਹਦੇ ਕੋਲ ਪਿਆ ਆ।
ਹਾਂਜੀ। ਹਾਂ। ਅੱਛਾ ਜੀ।
ਐ ਤਾਂ 23-24 ਕਿਲੋ ਦੁੱਧ ਦਿੰਦੀ ਰਹੀ ਆ। ਇਹ ਹੁਣ ਹੈਗੀ ਆ ਤੋਕੜ, ਠੀਕ ਆ।
ਠੀਕ ਹੈ ਠੀਕ ਹੈ। ਅੱਛਾ ਜੀ।
ਇਹ ਟਾਈਮ 9 ਵਜੇ 10 ਵਜੇ ਨਾਲ ਦੁੱਧ ਤਿਆਰ ਜੀ।
ਕੱਲੀ ਤੋਕੜੀ ਤੋਕੜ।
ਤੋਕੜੀ ਆ ਵੀਰ ਜੀ, ਪਤਾ ਕੀ ਗੱਲ, ਉਹ ਮੁੜ ਕੇ ਚੱਲ ਗਿਆ ਵੀਰ ਹੁਣੀ ਬਾਹਰ ਤੇ ਮਗਰੋਂ ਬੰਦਿਆਂ ਨੇ ਖਿਆਲ ਨਹੀਂ ਰੱਖਿਆ।
ਹਾਂਜੀ।
ਇਹ ਕੋਈ ਸਾਹਮਣ ਵਾਲਾ ਲੈ ਜਾਊਗਾ, ਯਾਦ ਕਰੂਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂਜੀ। ਠੀਕ ਹੈ ਠੀਕ ਹੈ। ਲਓ ਭਾਜੀ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ, ਤੇ ਭਾਅ ਇਹਦਾ ਮੁਫਤੀ ਵਾਲਾ ਹੋ ਜਾਣਾ ਆ, ਮੁਫਤ ਵਾਲਾ ਹੀ,
ਅੱਛਾ ਜੀ।
ਜਮਾ ਹੀ।
ਠੀਕ ਹੈ ਠੀਕ ਹੈ। ਲਓ ਜੀ, ਵੱਡੇ ਕੱਦ ਕਾਠ ਵਾਲੀ ਆ
ਮੁਫਤ ਵਾਲਾ ਹੀ। ਤੇ ਬੇਲ ਵੇਖੋ ਕਿੱਡੀ ਆ।
ਤੇ ਬਾਕੀ ਪਿੱਠ ਪੂੜਾ ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ। ਕਿੰਨਾ ਦੱਸਿਆ? 27 ਲੀਟਰ?
ਹਾਂਜੀ, 23-24 ਕਿਲੋ।
ਕਿੰਨਾ? 23 ਤੋਂ 24 ਲੀਟਰ ਬਾਈ ਦੁੱਧ ਇਹਨੇ ਭਰਿਆ ਵਾ ਤੇ ਥਣ ਭਾਂਡਾ
23 24।
ਹਾਂ, ਭਰਿਆ ਹੋਇਆ,
ਵੀ ਦੱਸਦਾ ਵਾ ਕਿ ਭਰਿਆ ਹੋਊਗਾ। ਬਾਕੀ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਤੇ ਮਿਲਕ ਵੈਨ ਚ ਬਹੁਤ ਚੰਗੀ ਆ
ਸ਼ਾਹੀ ਬੜੀ।
ਪੈਪਾਂ ਲੱਗੀਆਂ ਤੇ
ਤੇ ਵੱਡੇ ਕੱਦ ਕਾਠ ਵਾਲੀ ਆ। ਤੇ ਕਰੋ ਚੈੱਕ ਚੱਡਾ ਤੇ ਹਿਸਾਬ ਨਾਲ ਥੱਲੇ ਲੱਗਣ ਨੂੰ ਤਿਆਰ ਹੋਇਆ।
ਹੂੰ।
ਤੇ ਜਿਹੜਾ ਵੀਰ ਭਰਾ ਵੀ ਸਾਂਭ ਵਾਲਾ ਲੈ ਜਾਊਗਾ ਤੇ ਗਾਂਹ ਕਿਤੇ ਚੰਗੇ ਰੁਪਈਆਂ ਦੀ ਬਣ ਜੂਗੀ ਕਰਮ ਵਾਲੀ।
ਆ ਸਾਂਭ ਵਾਲਾ ਹੀ।
ਤੇ ਕਰੋ ਚੈੱਕ ਇਧਰੋਂ ਥਣਾਂ ਦਾ ਸਾਈਜ਼ ਗਿਆ ਵਾ ਤੇ ਮਿਲਕ ਵੈਨ ਦੀ ਵੀ ਚੰਗੀਆਂ, ਰੱਬ ਨੇ ਮੋਟੀਆਂ ਭਰੀਆਂ ਨੂੰ ਵੀ।
ਪੈਪ ਹੀ ਲਾਏ ਗਏ।
ਹਾਂਜੀ ਹਾਂਜੀ, ਪੈਪ ਹੀ ਲੱਗੇ ਜੱਗੇ ਵੀਰ ਆ। ਜਦੋਂ ਮੰਨ ਲਓ ਵੇਖੋ ਤਿਆਰ ਹੁੰਦੀ ਤਾਂ ਇੱਥੇ ਫੁੱਟ ਫੁੱਟ ਆਉਂਦੀ ਹੁੰਦੀ ਆ, ਉਹ ਮੱਝਾਂ ਦੂਣੀ ਭਰਦੀ ਹੋਣੀ ਆ।
ਸਹੀ ਗੱਲ, ਸਹੀ ਗੱਲ ਹੈ ਜੀ।
ਤੇ ਆਹ ਵੇਖੋ, ਆਹ ਵੇਖੋ, ਪਾਈਪਾਂ ਹੀ ਲੱਗੀਆਂ, ਨਾੜਾਂ ਕਲੀਆਂ ਕਲੀਆਂ ਥਣਾਂ ਤੇ ਆਈਆਂ।
ਲਓ ਜੀ, ਸਾਰੇ ਪਾਸਿਆਂ ਤੋਂ ਥਣ ਥੁਣ ਜਿਹੜਾ ਬਹੁਤ ਹੀ ਚੰਗੀ ਆ ਗਈ ਆ।
ਹਾਂਜੀ ਹਾਂਜੀ,
ਤੇ ਕੀ ਮੁੱਲ ਪਾਈ ਇਹਦਾ ਫਿਰ?
ਇਹਦੇ ਮੁਫਤ ਵਾਲਾ ਹੀ ਆ ਜੱਗੇ ਵੀਰ, ਲੱਖ ਦੀ ਦੇ ਦਈਏ
ਦੱਸ ਦਈਏ ਨਾ, ਮੁਫਤ ਵਾਲਾ ਜੀ।
ਮੁਫਤ ਵਾਲਾ ਜੱਗੇ ਵੀਰ। ਉਹਨਾਂ ਨੇ ਮੰਨ ਲਾ 3,81 ਦੀ ਲਈ ਆ।
ਹਾਂਜੀ।
ਇੱਕ ਹਿਸਾਬ ਦਾ ਜੇ ਕੋਈ ਸਾਂਭਣ ਵਾਲਾ ਲੈ ਜੇ ਤੇ ਕਿੰਨੇ ਰੁਪਈਆਂ ਦੀ ਆ?
ਉਹ ਵੀ ਬਣ ਗਈ ਤੇ ਗਾਂ ਤੇ ਫਿਰ ਚੰਗੇ ਰੁਪਈਆਂ
ਹੂੰ,
ਹੈਂ, ਆਪਣੀ
ਦੀ ਆ, ਬਣ ਗਈ ਤੇ ਗਾਂ
ਇਹ ਤੇ ਗੱਲ ਹੈ।
ਵੀਡੀਓ ਚੱਲਣ ਦੀ, ਜਿੱਦਣ ਕੋਈ ਸਾਂਭ ਵਾਲਾ ਲੈ ਜੇ, ਜਿੱਦਣ ਤਾਜੀ ਸੂਬੇ 2.5 ਲੱਖ ਰੁਪਏ ਦੀ ਮੈਂ ਲਿਆਉਂਗਾ।
ਚੰਗੇ ਰੁਪਈਆਂ ਦੀ। ਹਾਂਜੀ ਹਾਂਜੀ। ਅੱਛਾ ਜੀ।
ਹੋਰ ਦੱਸੋ ਕੀ ਜਾਂਦੇ ਜੀ?
ਠੀਕ ਹੈ ਠੀਕ ਹੈ ਜੀ।
ਹਾਂ, ਕੋਈ ਵੀਡੀਓ ਸਾਂਭ ਕੇ ਰੱਖੇ,
ਹੈਗੀ।
ਤੇ ਹੁਣ ਫਿਰ ਕਰੀਏ ਮਾਨਤਾਨ?
ਕਰਾ ਲਓ ਜੋ ਕਰਾਉਣਾ।
ਨਹੀਂ, ਦੱਸ ਦਿਓ ਵੀ ਹਾਂ ਨਾ ਹੀ ਕਰੀਏ।
ਚਲੋ ਫਿਰ 85 ਦੀ ਦੇ ਦਾਂਗੇ।
85 ਦੀ।
ਹੂੰ,
ਪੂਰੀ ਕਰ ਦਈਏ ਮੈਂ ਤੈਨੂੰ।
ਕਿੰਨੇ? ਉਹ ਜੱਗੇ ਵੀਰ, 80,000 ਦੀ ਦੂਜੇ ਨੰਬਰ 'ਚ ਹੀ ਆ।
ਨਹੀਂ, ਉੱਧਰ ਆਪਾਂ ਕਰ ਲੈਣਾ ਨਹੀਂ, ਉੱਧਰ ਤੇ ਆਪਾਂ ਛਡਾਉਣੇ ਆ ਪਸ਼ੂ।
ਨਹੀਂ ਨਹੀਂ, ਇੱਕ ਚ ਆਪਣਾ ਵਜਨ ਦਾ ਹਿਸਾਬ ਲਾਈਏ ਤੇ ਕਿਰਪਾ ਮੈਂ ਤਾਂ ਆਨਾ ਵੀ ਕੋਈ ਵੀਰ ਭਰਾ ਕੋਈ
ਮਹਾਰਾਜ ਕਿਰਪਾ ਕਰੇ ਆਉਣ ਵਾਲੇ ਸਮਿਆਂ 'ਚ ਨਾ।
ਰਿਕਾਰਡ
ਮਾਤੜ ਲੈ ਜੇ ਹੱਥ ਜੋੜ ਕੇ ਵੀ ਉਹਦੇ ਘਰ ਬਣ ਜੇ, ਇਹ ਇੱਕ ਮੱਝ ਤੇ ਦੋ ਮੱਝਾਂ ਬਣਾਉਗੇ।
ਹਾਂਜੀ ਹਾਂਜੀ, ਬਣਾਉਂਗੇ ਬਣਾਉਂਗੇ।
ਹਾਂ,
ਤੇ ਚਲੋ ਫਿਰ ਕਰ ਦੋ ਮਾਨਤਾਨ ਥੋੜਾ ਬਹੁਤਾ।
ਕਰਾ ਲਓ ਜੋ ਕਰਾਉਣਾ ਤੁਸੀਂ।
ਨਹੀਂ ਤੇ ਫਿਰ ਤੁਹਾਨੂੰ ਕਹਿ ਦੇ ਘਾਟਾ।
ਕਿੰਨੇ?
ਪੂਰੇ।
ਉਹ ਨਹੀਂ, ਫੇਰ ਤੁਸੀਂ ਘਾਟਾ ਪਾਤਾ ਜੇ। ਲਈ ਤੇ ਵੀਡੀਓ ਵੇਖਣ ਦੇ ਭੈਣ, ਲਈ ਤੇ ਮੈਂ ਮਹਿੰਗੀ ਆ, ਆਪਾਂ ਝੂਠ ਮਾਰ ਕੇ ਥੋੜਾ ਆਖਣ ਦਾ।
ਅੱਛਾ, ਨਹੀਂ ਠੀਕ ਹੈ, ਠੀਕ ਹੈ।
ਹਾਂ,
ਹਾਂ, ਚਲ ਜੋ ਤੁਹਾਂ ਕਹਿਤਾ ਹੋ ਗਈ ਉਹਨੇ ਦੀ 80
ਹਾਂ, 80 ਦੀ।
ਛੋੜ ਕੇ ਨਹੀਂ।
100 ਰੁਪਏ,
100 ਰੁਪਈਆ।
100 ਰੁਪਏ ਕਰ ਦਾਂਗੇ।
ਠੀਕ ਹੈ। ਲਓ ਬਾਈ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਵੱਡੇ ਤੋਂ ਵੱਡਾ ਪਸ਼ੂ ਆ ਤੇ ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਪਾਏ ਆ।
ਹਾਂ, ਹਾਂਜੀ ਹਾਂਜੀ।
ਤੇ ਤੁਹਾਨੂੰ ਪਤਾ ਕਿ ਮੁੱਲ ਤੇ ਚੀਜ਼ ਦਾ ਹੀ ਪੈਣਾ ਵਾ।
ਆਹ ਵੇਖੋ ਜੱਗੇ ਵੀਰ, ਮੱਝਾਂ ਜੇ ਥਕੇਵੇਂ ਚ ਆਈਆਂ, ਵੇਖ ਲਾ ਵੀਡੀਓ ਬਣਾਉਂਦਾ ਬਣਾਉਂਦਾ ਮੱਝ ਬਹਿ ਗਈ ਕਿ ਨਾ।
ਹੂੰ।
ਬਹਿ ਗਈ, ਬਹਿ ਗਈ, ਸਹੀ ਗੱਲ ਆ।
ਗੱਲ ਆ ਹੁੰਦੀ ਆ, ਆਪਾਂ ਝੂਠ ਮਾਰ ਕੇ ਥੋੜਾ ਦੇਣ ਡਏ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਮੱਝ ਆ ਜੇ ਵੀਡੀਓ ਬਣਾਉਂਦਾ ਤੇ ਮੱਝ ਬਹਿ ਵੀ ਗਈ, ਥਕੇਵੇਂ ਚ ਆਈ ਆ ਵੀ ਗਾਇ ਵੀ ਰਸਤਾ ਮਾਰੂ ਮੈਂ ਹਾਂਜੀ, ਆਹੋ, ਆਹ ਗੱਲ ਹੋ ਜਾਂਦੀ।
ਨਹੀਂ ਸਹੀ ਗੱਲ ਆ ਵੀ ਚਲੋ ਜ਼ਰੂਰ ਪੈਂਡੇ ਵਿੱਚ ਆਪਾਂ ਵੀ ਸਫ਼ਰ ਕਰੀਏ, ਥੱਕ ਜਾਈਦਾ ਵਾ। ਤੇ ਲਓ ਬਾਈ ਜੀ, ਕਰੋ ਚੈੱਕ। ਤੇ ਇੱਧਰ ਜਿਹੜਾ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਇਆ ਨਗੀਨਾ,
ਹਾਂ, ਆਹ ਤੋਹਫਾ ਜੀ, ਇੰਨੇ ਦਾ ਕੋਈ ਦਊ ਨਾ 2.25 ਦਾ।
ਇਹ ਵੀ ਘਰ ਦਾ ਸ਼ਿੰਗਾਰ ਹੀ, ਜਿਹੜਾ ਵੀਰ ਭਰਾ ਲੈ ਜਾਊਗਾ, ਪੰਡਾਂ ਹੀ ਪਾਈਆਂ।
ਵੇਖੋ ਜਿਹੜਾ ਘਰ ਬੰਨੂਗਾ ਨਾ ਜਾ ਕੇ ਤੇ ਸਾਰਾ ਰਾਤ 2 ਵਜੇ ਉੱਠ ਕੇ ਤੇ ਕੋਲ ਆਇਆ ਕਰੂਗਾ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਜਿਹੜਾ ਇੱਥੇ ਕੋਈ ਵੀਰ ਭਰਾ ਆ ਗਿਆ, ਛੱਡ ਕੇ ਨਹੀਂ ਜਾਂਦਾ।
ਹਾਂ, ਛੱਡ ਕੇ ਨਹੀਂ ਜਾਂਦਾ।
ਤੇ ਭੁੱਖਾਂ ਲੈਂਦੀਆਂ ਜੇ ਵੇਖ ਵੇਖ ਝੋਟੀ ਵੱਲ।
ਹਾਂਜੀ ਹਾਂਜੀ।
ਬੇਨਤੀ।
ਤੇ ਬਾਈ ਕੋਈ ਹੋਰ ਕਹਿਣਾ ਕੁਝ?
ਬਸ ਇਹੋ ਬੇਨਤੀ ਜੱਗੇ ਵੀਰ, ਇੱਥੇ ਆਓ ਦੋ ਟਾਈਮ ਚੋ।
ਹਾਂਜੀ। ਅੱਛਾ ਜੀ।
ਪਰ ਵੀਰ ਮੇਰਾ ਇੱਕ ਸੁਨੇਹਾ ਇਹ ਆ ਕਿ ਜਿਹਨੇ ਸਾਈ ਪਾਉਣੀ ਆ ਉਹ ਇੱਕ ਵਾਰ ਫੋਨ ਵੀ ਕਰ ਲਿਆ ਕਰੇ।
ਹਾਂਜੀ ਹਾਂਜੀ
ਇਹ ਨਹੀਂ ਵੀ ਸਾਈ ਪਾ ਕੇ ਫੋਨ ਲਾਈਏ ਚੁੱਕੇ ਨਾ ਤੇ ਚੁੱਕ ਗੱਡੀ ਬੂਹੇ ਗਾੜੀ ਖਿਲਾਰੇ ਵੀ ਮੱਝ ਚਵਾਓ।
ਹਾਂਜੀ ਹਾਂਜੀ। ਅੱਛਾ ਅੱਛਾ।
ਬੰਦਾ ਬਾਈ ਚਾਂਸ ਜੇ ਇੱਕ ਵਾਰ ਨਹੀਂ ਚੁੱਕਿਆ, ਜੇ ਅਸੀਂ 10 10 ਫੋਨ ਲਾਉਂਦੇ ਆ, ਜਦੋਂ ਅਗਲਾ ਫੋਨ ਹੀ ਨਾ ਚੁੱਕਦਾ ਫੇਰ ਸਾਨੂੰ ਡੌੜ ਹੁੰਦਾ ਵੀ ਇਹਨੇ ਮੱਝ ਨਹੀਂ ਲੈਣੀ, ਫਿਰ ਦੂਜੇ ਦੀ ਸਾਈ ਫੜੀ ਦੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ।
ਨਹੀਂ ਠੀਕ ਹੈ, ਠੀਕ ਹੈ। ਚਲੋ ਸਾਡੀ ਵੀ ਹੱਥ ਜੋੜ ਕੇ ਬੇਨਤੀ ਆ।
ਠੀਕ ਆ, ਉਹ ਮੁੜ ਕੇ ਫੋਨ ਨਹੀਂ ਚੁੱਕਦੇ, ਉਹ ਵੀ ਆਪਣਾ ਐਡਰੈਸ ਦਿੱਤਾ ਹੁੰਦਾ, ਉਹ ਗੱਡੀ ਫੜਦੇ ਆ ਘਰੋਂ ਤੇ ਬੂਹੇ ਗਾੜੀ ਆ ਜਾਂਦੇ, ਉਹ ਅਸੀਂ ਦੂਜੇ ਨਾਲ ਸਾਈ ਕੀਤੀ ਹੁੰਦੀ, ਉਹ ਫੇਰ ਲੜਦੇ ਸਾਡੇ ਨਾਲ ਆਣ ਕੇ।
ਹਾਂਜੀ ਹਾਂਜੀ ਹਾਂਜੀ। ਨਹੀਂ ਠੀਕ ਹੈ, ਠੀਕ ਹੈ।
ਵੀਰ ਭਰਾ ਜਿਹਨੇ ਸਾਈ ਪਾਉਣੀ ਨਾ, ਸਾਡਾ ਫੋਨ ਚੁੱਕਿਆ ਕਰੋ, ਸਾਨੂੰ ਪੱਕਾ ਟਾਈਮ ਦਿਆ ਕਰੋ ਵੀ ਅਸੀਂ ਇੰਨੇ ਵਜੇ ਸਾਡੀ ਮੱਝ, ਫੇਰ ਜਾ ਕੇ ਸਵਾਦ ਆਉਂਦਾ।
ਨਹੀਂ ਹਾਂਜੀ ਹਾਂਜੀ।
ਫਿਰ ਉਹ ਕਲੇ ਕਰਕੇ ਡੰਗਰ ਲਿਆ ਦਿੱਤਾ, ਉਹਦਾ ਮਜ਼ਾ ਨਹੀਂ ਆਉਂਦਾ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਜੇ। ਨਹੀਂ ਮਜ਼ਾ ਨਹੀਂ ਆਉਂਦਾ, ਮਜ਼ਾ ਨਹੀਂ ਆਉਂਦਾ।
ਹਾਂ ਹਾਂ
ਲਓ ਬਈ, ਸਾਡੀ ਵੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਕੰਮ ਜ਼ਰੂਰ ਤੁਸੀਂ ਕਰ ਲਿਆ ਕਰੋ ਤੇ ਫੋਨ ਚੁੱਕਣ ਲੱਗਿਆ ਕਿਹੜਾ ਕੋਈ ਜ਼ੋਰ ਲੱਗਦਾ ਬਈ।
ਹਾਂ, ਸਾਈ ਪਾ ਕੇ ਫੋਨ ਚੁੱਕਿਆ ਕਰੋ। ਹਾਂਜੀ ਹਾਂਜੀ।
ਤੇ ਲਓ ਬਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।